ਸਮਾਂ ਹੋ ਗਿਆ ਸਵੇਰ ਦੇ ਅੱਠ ਵੱਜ ਕੇ ਦਸ ਮਿੰਟ। ਆਪਾਂ ਖੜ੍ਹੇ ਆਂਗੇ ਬਠਿੰਡੇ ਇਸ ਵਕਤ ਰੋਜ਼ ਗਾਰਡਨ ਦੇ ਕੋਲ। ਆਪਾਂ ਅੱਜ ਰਿਵਿਊ ਲੈਣਾ, ਤੁਹਾਨੂੰ ਦਿਖਾਉਣਾਗਾ ਜੌਗਰ PARK. ਲੋਕੇਸ਼ਨ ਦੀ ਗੱਲ ਕਰੀਏ ਬਾਈ, ਲੋਕੇਸ਼ਨ ਹੈਗੀ ਹੈਗੀ ਮਤਲਬ ਰੋਜ਼ ਗਾਰਡਨ ਦੇ ਬਿਲਕੁਲ ਨਾਲ ਦੀ ਜਿਹੜੀ ਸੜਕ ਜਾਂਦੀ ਹੈਗੀ, ਸਿੱਧੀ ਜੌਗਰ PARK ਦੇ ਵਿੱਚ ਜਾਂਦੀ ਹੈਗੀ। ਅਤੇ ਇੱਧਰ ਸਾਹਮਣੇ ਮੇਰੇ ਬੈਕ ਸਾਈਡ 'ਤੇ ਪੁਲ ਬਣੇ ਪਏ ਹੈਗੇ ਅਤੇ ਪੁਲਾਂ ਦੇ ਥੱਲੇ ਨਾਲ ਰੋਜ਼ ਗਾਰਡਨ ਬਣਿਆ ਹੋਇਆ ਅਤੇ ਰੋਜ਼ ਗਾਰਡਨ ਦੇ ਬਿਲਕੁਲ ਨਾਲ ਦੀ ਜਿਹੜੀ ਆਪਾਂ ਸੜਕ ਜਾਣਾ ਗਾ, ਉਹ ਸਿੱਧੀ ਜੌਗਰ PARK ਜਾਂਦੀ ਹੈਗੀ। ਆਪਾਂ ਵੀ ਅੱਜ ਪਹਿਲੀ ਵਾਰੀ ਜਾ ਰਹੇ ਹੈਗੇ ਅਤੇ ਦੇਖਦੇ ਹੈਗੇ ਕਿੱਦਾਂ ਦੀ ਲੋਕੇਸ਼ਨ ਹੈਗੀ, ਕੀ ਗੱਲਬਾਤ ਹੈਗੀ ਅਤੇ ਦਿਖਾਉਣੇ ਹੋ। ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਹਾਂ ਅੱਗੇ ਦੀ ਗੱਲਬਾਤ। ਆ ਜਾਓ ਜੀ। ਆਪਾਂ ਆ ਗਏ ਬਾਈ ਜੌਗਰ PARK ਦੇ ਬਿਲਕੁਲ ਗੇਟ 'ਤੇ। ਚੱਲਦੇ ਹਾਂ ਅੱਗੇ, ਦੇਖਦੇ ਹਾਂ ਅੱਗੇ ਦੀ ਲੋਕੇਸ਼ਨ ਅਤੇ ਵਿਊ ਕਿੱਦਾਂ ਦੇ ਆ ਰਹੇ ਹੈਗੇ ਜੌਗਰ PARK ਦੇ, ਦਿਖਾਉਣੇ ਆ। ਬਣੇ ਰਹੋ ਵੀਡੀਓ ਦੇ ਨਾਲ। ਇੱਕ ਖਾਸੀਅਤ ਆਪਾਂ ਨੂੰ ਬਈ ਅੰਦਰ ਵੜਦੇ ਹੀ ਮਿਲ ਗਈ ਇੱਥੋਂ ਦੀ। ਉਹ ਖਾਸੀਅਤ ਹੈਗੀ ਹੈਗੀ ਫਰਸ਼ ਵਾਲਾ ਟਰੈਕ ਅਤੇ ਸਿਰਫ ਸਾਈਕਲਾਂ ਲਈ ਆ ਅਤੇ ਕੈਰੀ ਵਾਲਾ ਜਿਹੜਾ ਟਰੈਕ ਆ ਸਿਰਫ ਪੈਦਲਾਂ ਲਈ ਆ। ਅਤੇ ਜਿਹੜਾ ਫਰਸ਼ ਵਾਲਾ ਬਣਿਆ ਹੋਇਆ ਹੈਗਾ ਉਹ ਸਾਈਕਲਾਂ ਦੇ ਲਈ ਬਣਿਆ ਹੋਇਆ, ਮਤਲਬ ਤੁਸੀਂ ਰਨਿੰਗ ਕਰਦੇ ਹੋ ਸਾਈਕਲ 'ਤੇ। ਅਤੇ ਜਿਹੜਾ ਮਤਲਬ ਕੱਚਾ ਬਣਿਆ ਹੋਇਆ ਅਤੇ ਤੁਸੀਂ ਤੁਸੀਂ ਉੱਥੇ ਦੌੜ ਸਕਦੇ ਹੋਗੇ ਅਤੇ ਸਵੇਰੇ ਸਵੇਰੇ ਸੈਰ ਕਰ ਸਕਦੇ ਹੋ ਹੈ ਨਾ, ਅਤੇ ਆਪਦਾ ਸਿਹਤਮੰਦ ਰਹਿ ਸਕਦੇ ਹੋ ਤੁਸੀਂ। ਚੱਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ ਅੱਗੇ ਦੀ। ਇਹ ਜਿਹੜਾ ਸਾਨੂੰ ਸਾਹਮਣੇ ਦਿਖਦਾ ਗਾ ਟਰੈਕ, ਇੱਧਰਲੀ ਸਾਈਡ ਕੱਚਾ ਬਣਿਆ ਅਤੇ ਦੂਸਰੀ ਸਾਈਡ ਪੱਕਾ ਬਣਿਆ, ਅਤੇ ਇਹ ਵੀ ਇਹਦੀ ਖਾਸੀਅਤ ਇੱਕ ਹੈਗੀ ਹੈਗੀ। ਅਤੇ ਬਈ ਜੇ ਭੱਜਣ ਵਾਲਾ ਇਹਦੇ ਵਿੱਚ ਬੰਦਾ, ਇਹਦੇ ਵਿੱਚ ਮੋਟਰਸਾਈਕਲ ਵਾਲਾ ਬੰਦਾ ਮਤਲਬ ਐਂਟਰ ਨਹੀਂ ਕਰੂਗਾ ਅਤੇ ਉਹ ਆਪਦਾ ਮੌਜ ਨਾਲ ਆਰਾਮ ਨਾਲ ਭੱਜੂਗਾ, ਦੌੜੂਗਾ ਹੈ ਨਾ। ਅਤੇ ਦੂਸਰੀ ਸਾਈਡ ਚਲੋ ਮੋਟਰਸਾਈਕਲ ਵਾਲਾ ਰਸਤਾ ਹੈਗਾ ਹੀ ਆ ਸਾਈਕਲ ਵਾਲਾ, ਅਤੇ ਜੇ ਤੁਸੀਂ ਸਾਈਕਲ 'ਤੇ ਰੇਸਿੰਗ ਕਰਦੇ ਹੋ ਤਾਂ ਤੁਸੀਂ ਇੱਧਰ ਮਤਲਬ ਕਰ ਸਕਦੇ ਹੋਗੇ ਦੂਸਰੀ ਸਾਈਡ।
ਪਾਰਕਿੰਗ ਦੇ ਵਿੱਚ ਆ ਕੇ ਤੇ ਆਪਾਂ ਪੁੰਨ ਦਾ ਕੰਮ ਵੀ ਕਰ ਸਕਦੇ ਹੈਗੇ ਬਾਈ। ਤੇ ਤੁਹਾਡੇ ਸਾਹਮਣੇ ਦੇਖੋ ਦਾਣੇ ਰੱਖੇ ਹੈਗੇ ਚਿੜੀਆਂ ਕਬੂਤਰਾਂ ਵਾਸਤੇ ਤੇ ਪਾਣੀ ਵਾਲਾ ਰੱਖਿਆ ਹੋਇਆ ਹੈਗਾ। ਜਦੋਂ ਕੋਈ ਵੀ ਬੰਦਾ ਮਤਲਬ ਇੱਥੇ ਸੈਰ ਕਰਨ ਆਉਂਦਾ, ਉਹ ਘਰੋਂ ਆਪਦਾ ਕੋਈ ਮਾੜਾ ਮੋਟਾ ਹੈ ਨਾ ਰੋਟੀ ਪਾਣੀ ਜਾਂ ਕਿਸੇ ਤਰ੍ਹਾਂ ਦੇ ਦਾਣੇ ਦੱਪੇ ਲਿਆਉਂਦਾ ਤੇ ਇੱਥੇ ਪੰਛੀਆਂ ਨੂੰ ਪਾ ਦਿੰਦਾ, ਨਾਲੇ ਬਾਈ ਪੁੰਨ ਹੋ ਜਾਂਦਾ ਤੇ ਨਾਲੇ ਚਲੋ ਸੈਰ ਹੋ ਜਾਂਦੀ ਹੈਗੀ। ਤੇ ਬਹੁਤ ਘੈਂਟ ਵਧੀਆ ਸੋਚ ਹੈਗੀ ਜਿਹੜਾ ਬੰਦਾ ਇੱਦਾਂ ਕਰਦਾ ਇੱਥੇ ਹੈ ਨਾ, ਕੋਈ ਵੀ ਬੰਦਾ ਕਰਦਾ ਗਾ ਤੇ ਵਧੀਆ ਸੋਚ ਵਾਲਾ ਬੰਦਾ ਹੀ ਕਰਦਾ ਗਾ ਇਹ ਕੰਮ। ਹਰੇ ਭਰੇ ਦਰਖਤਾਂ ਨਾਲ ਲੱਦੀ ਹੋਈ ਜੌਗਰ PARK ਤੇ ਵਾਤਾਵਰਨ ਨੂੰ ਬਾਈ ਹੋਰ ਵੀ ਨਿਖਾਰਦੀ ਆ ਤੇ ਬਹੁਤ ਘੈਂਟ ਗੱਲਬਾਤ ਆ ਗਈ ਵਾਤਾਵਰਨ ਦੀ ਤੇ ਜੌਗਰ PARK ਦੀ। ਤੇ ਆ ਕੇ ਬਾਈ ਇੱਥੇ ਮਨ ਨੂੰ ਤਸੱਲੀ ਮਿਲਦੀ ਆ ਤੇ ਇੱਦਾਂ ਹੁੰਦਾ ਵੀ ਇਹ ਵਧੀਆ ਜਗ੍ਹਾ 'ਤੇ ਆਪਾਂ ਆਏ ਆਂਗੇ ਘੁੰਮਣ ਫਿਰਨ ਹੈ ਨਾ, ਵਧੀਆ ਬਣਿਆ ਪਿਆ। ਦੇਖਦੇ ਹਾਂ ਅੱਗੇ ਦੀ ਗੱਲਬਾਤ। ਸਾਫ ਸੁਥਰਾ ਵਾਤਾਵਰਨ ਤੇ ਠੰਡੀਆਂ ਛਾਵਾਂ ਜੌਗਰ PARK ਦੇ ਵਿੱਚ ਦਿਲ ਨੂੰ ਖਿੱਚਦੀਆਂ ਬਾਈ। ਆਪਾਂ ਸਵੇਰੇ ਸਵੇਰੇ ਸੈਰ ਕਰਨ ਆਈਏ ਤਾਂ ਮਤਲਬ ਪੰਜ ਛੇ ਵਜੇ ਤਾਂ ਇਦੋਂ ਵੀ ਜ਼ਿਆਦਾ ਸੁਹਾਵਣਾ ਇੱਥੋਂ ਦਾ ਮੌਸਮ ਬਣਿਆ ਹੁੰਦਾ ਗਾ। ਬੈਠਣ ਦੇ ਲਈ ਵਧੀਆ ਲਗਾਏ ਗਏ ਹੈਗੇ ਮੇਜ਼ ਵਗੈਰਾ, ਤੁਸੀਂ ਬੈਠ ਕੇ ਆਰਾਮ ਵੀ ਕਰ ਸਕਦੇ ਹੋ ਤੇ ਠੰਡੀਆਂ ਛਾਵਾਂ ਦਾ ਆਨੰਦ ਮਾਣ ਸਕਦੇ ਹੋ। ਸੋਹਣੇ ਰਸਤੇ ਤੇ ਸੋਹਣੀਆਂ ਫੁਲਵਾੜੀਆਂ ਤੇ ਬਹੁਤ ਸੋਹਣੀਆਂ ਲੱਗ ਰਹੀਆਂ ਹੈਗੀਆਂ। ਬਹੁਤ ਘੈਂਟ ਵੈਦਰ ਆ ਤੇ ਬਹੁਤ ਹੀ ਵਧੀਆ ਲੋਕੇਸ਼ਨ ਵੀ ਹੈ ਬਾਈ। ਅੱਜ ਆ ਕੇ ਇੱਥੇ ਮਨ ਨੂੰ ਸਕੂਨ ਮਿਲਿਆ, ਬਹੁਤ ਵਧੀਆ ਲੱਗਿਆ। ਬਾਕੀ ਦੇਖਦੇ ਹਾਂ ਅੱਗੇ ਦੀਆਂ ਗੱਲਾਂ ਬਾਤਾਂ, ਕਰਦੇ ਹਾਂ ਗੱਲਬਾਤ ਅੱਗੇ ਦੀ। ਇੱਕ ਸਾਈਡ 'ਤੇ ਕੱਚੇ ਰਸਤੇ ਤੇ ਇੱਕ ਸਾਈਡ 'ਤੇ ਪੱਕੇ ਰਸਤੇ ਤੇ ਇੱਕ ਸਾਈਡ 'ਤੇ ਖੜ੍ਹਵੇਂ ਰਸਤੇ। ਬਹੁਤ ਸੋਹਣਾ ਬਣਾਇਆ ਗਾ ਤੇ ਬੈਠ ਕੇ ਬਈ ਫੀਲ ਕਰ ਸਕਦੇ ਹੋ ਤੁਸੀਂ ਵੀ ਆਪਾਂ ਇੱਕ ਸੋਹਣੀ ਜਗ੍ਹਾ 'ਤੇ ਬੈਠੇ ਹੈਗੇ। ਬਹੁਤ ਸੋਹਣਾ ਮਤਲਬ ਨਿਹਾਰਿਆ ਹੋਇਆ, ਚਾਰ ਚੰਦ ਲਾਏ ਹੋਏ ਜੌਗਰ PARK ਨੂੰ ਤੇ ਬਹੁਤ ਘੈਂਟ ਗੱਲਬਾਤ ਆ ਗਈ।
ਹਰਿਆਲੀ ਦੀ ਗੱਲ ਕਰੀਏ, ਹਰਿਆਲੀ ਜੌਗਰ PARK ਦੇ ਚਾਰ ਚੁਫੇਰੇ ਬਣੀ ਹੋਈ ਹੈਗੀ। ਤਰ੍ਹਾਂ ਤਰ੍ਹਾਂ ਦੇ ਦਰੱਖਤ, ਤਰ੍ਹਾਂ ਤਰ੍ਹਾਂ ਦੇ ਫੁੱਲਾਂ ਦੇ ਬੂਟੇ ਲੱਗੇ ਹੋਏ ਆ। ਤੁਰਦਿਆਂ ਤੁਰਦਿਆਂ ਰਸਤਿਆਂ 'ਤੇ ਅਤੇ ਬਈ ਖੱਬੇ ਪਾਸੇ ਵੱਲ ਨੂੰ ਨਿਗਾਹ ਪਈ ਤਾਂ ਹੋਰ ਵੀ ਚਾਰ ਚੰਨ ਲੱਗ ਗਏ ਜੌਗਰ PARK ਨੂੰ। ਉਹ ਕਿਵੇਂ ਲੱਗ ਗਏ? ਉਹ ਲੱਗ ਗਏ ਆਹ ਝੀਲਾਂ ਕਰਕੇ, ਜਿਹੜੀਆਂ ਕਿ ਜੌਗਰ PARK ਦੇ ਵਿੱਚ ਬਣੀਆਂ ਹੋਈਆਂ ਹੈਗੀਆਂ। ਅਤੇ ਵੱਜ ਕੇ ਪਾਣੀ ਦੀ ਹਿੱਕ ਵਿੱਚ ਹਵਾ ਸਿੱਧੀ ਜੌਗਰ PARK ਦੇ ਵਿੱਚ ਦਾਖਲ ਹੁੰਦੀ ਹੈਗੀ ਅਤੇ ਆਨੰਦ ਦਿੰਦੀ ਹੈਗੀ, ਸਿਹਤ ਨੂੰ ਤੰਦਰੁਸਤ ਰੱਖਦੀ ਹੈਗੀ। ਬਹੁਤ ਸੋਹਣੀ ਗੱਲਬਾਤ ਆ, ਬਹੁਤ ਹੀ ਘੈਂਟ ਸ਼ਾਨਦਾਰ ਲੋਕੇਸ਼ਨ ਜੌਗਰ PARK ਦੀ। ਇਹੋ ਜਿਹੀ ਫੁੱਲਵਾੜੀ ਦੇ ਵਿੱਚ ਬਈ ਸਵੇਰੇ ਸਵੇਰੇ ਤੁਰ ਕੇ ਤਾਂ ਬੰਦੇ ਨੇ ਤਾਂ ਰਿਲੈਕਸ ਹੋਣਾ ਹੀ ਹੋਣਾ, ਅੰਦਰੋਂ ਮਨ ਵੀ ਬੰਦੇ ਦਾ ਰਿਲੈਕਸ ਹੁੰਦਾ ਅਤੇ ਤਾਜ਼ਗੀ ਮਿਲਦੀ ਹੈਗੀ। ਇਹੋ ਜਿਹੇ ਫੁੱਲਾਂ ਬੰਨੀ ਦੇਖ ਕੇ, ਸੋਹਣੀਆਂ ਚੀਜ਼ਾਂ ਬੰਨੀ ਦੇਖ ਕੇ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਵੀ ਸੌ ਗੁਣਾ ਵੱਧਦੀ ਹੈ ਬਾਈ। ਦੇਖਦੇ ਹਾਂ ਅੱਗੇ ਜੌਗਰ PARK ਦੇ ਸੋਹਣੇ ਵਿਊ, ਬਣੇ ਰਹੋ ਵੀਡੀਓ ਦੇ ਨਾਲ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਵੇ ਲੱਖਿਆਂ। ਬਲਿਹਾਰੀ ਬਾਈ ਕੁਦਰਤ ਵਸਿਆ ਹੋਇਆ ਜੌਗਰ PARK ਦੇ ਵਿੱਚ, ਸੋਹਣੇ ਸੋਹਣੇ ਫੁੱਲਾਂ ਦੇ ਵਿੱਚ ਅਤੇ ਲੋਕੇਸ਼ਨ ਦੇ ਵਿੱਚ ਬਹੁਤ ਸੋਹਣੀ ਗੱਲਬਾਤ ਆ ਗਈ। ਅਤੇ ਸਾਹਮਣੇ ਚਮਕਾਰੇ ਪੈਂਦੇ ਹੈਗੇ ਪਾਣੀ ਦੇ ਅਤੇ ਆਉਂਦੀ ਆ ਹਵਾ ਠੰਡੀ ਠਾਰ।
ਕੰਨਾਂ ਵਿੱਚ ਪੈਂਦੀਆਂ ਪੰਛੀਆਂ ਦੀਆਂ ਆਵਾਜ਼ਾਂ ਤੇ ਮਨ ਨੂੰ ਹੋਰ ਵੀ ਬਈ ਰਿਲੈਕਸ ਕਰਦੀਆਂ ਨੇ। ਤੇ ਬਹੁਤ ਸੋਹਣੇ ਸੋਹਣੇ ਫੁੱਲਾਂ ਦੇ ਵਿੱਚ ਦੀ ਲੰਘਦੇ ਹੋਏ ਰਾਹ ਜੌਗਰ PARK ਦਾ ਅਹਿਸਾਸ ਦਿਲਾਉਂਦੀਆਂ ਨੇ। ਬਹੁਤ ਸੋਹਣੀ ਲੋਕੇਸ਼ਨ ਆ ਤੇ ਬਹੁਤ ਸਾਫ ਸੁਥਰਾ ਰਸਤਾ, ਦੌੜਨ ਵਾਸਤੇ ਵੀ ਕੱਚਾ ਰਸਤਾ ਤੇ ਸਾਈਕਲ ਦੀ ਰੇਸਿੰਗ ਲਈ ਪੱਕਾ ਰਸਤਾ। ਇਹ ਬਈ ਆਪਣੇ 'ਤੇ ਡਿਪੈਂਡ ਕਰਨਾ, ਦੌੜਨਾ ਜਾਂ ਸਾਈਕਲ ਚਲਾਉਣਾ, ਇਹ ਆਪਣੇ 'ਤੇ ਡਿਪੈਂਡ ਕਰਦਾ। ਬਹੁਤ ਸੋਹਣਾ ਵਿਊ ਆ ਬਈ ਤੇ ਸੋਹਣੀ ਗੱਲਬਾਤ ਆ ਗਈ ਜੌਗਰ PARK ਦੀ। ਲੰਮਾ ਟਰੈਕ ਤੇ ਸੋਹਣੇ ਸੋਹਣੇ ਫੁੱਲ ਤੇ ਦਰਖਤਾਂ ਦੀਆਂ ਠੰਡੀਆਂ ਛਾਵਾਂ ਬਹੁਤ ਆਨੰਦ ਦਿੰਦੀਆਂ ਨੇ ਜੌਗਰ PARK ਦੀਆਂ। ਤੇ ਘੈਂਟ ਗੱਲਬਾਤ ਆ ਗਈ। ਕਰੋ ਜੀ ਖੂਬਸੂਰਤ ਵਿਊ ਦੇ ਦਰਸ਼ਨ ਤੇ ਘੈਂਟ ਗੱਲਬਾਤ ਬਹੁਤ ਸੋਹਣੀ ਬਣੀ ਹੋਈ ਹੈਗੀ।
ਬੈਠਣ ਲਈ ਬਣਾਈਆਂ ਖੂਬਸੂਰਤ ਥਾਵਾਂ ਤੇ ਬੈਠ ਸਕਦੇ ਹੋ ਬਾਈ ਆਰਾਮ ਨਾਲ ਤੁਸੀਂ। ਕੋਈ ਮੌਸਮ ਖਰਾਬ ਹੋਵੇ, ਕਿਸੇ ਤਰ੍ਹਾਂ ਦਾ ਬਾਰਿਸ਼ ਆ ਜਾਵੇ, ਤਾਂ ਇੱਦਾਂ ਦੀਆਂ ਥਾਵਾਂ ਬਣਾਈਆਂ ਹੋਈਆਂ ਗੀਆਂ ਸੋਹਣੀਆਂ ਸੋਹਣੀਆਂ, ਅਤੇ ਤੁਸੀਂ ਉੱਥੇ ਬੈਠ ਵੀ ਸਕਦੇ ਹੋ, ਆਰਾਮ ਕਰ ਸਕਦੇ ਹੋ। ਚੱਲਦੇ ਹਾਂ ਅੱਗੇ, ਦੇਖਦੇ ਹਾਂ। ਅੱਜ ਆ ਕੇ ਜੌਗਰ PARK ਦੇ ਵਿੱਚ ਮਨ ਨੂੰ ਸਕੂਨ ਮਿਲਿਆ। ਸੋਹਣੀਆਂ ਥਾਵਾਂ ਅਤੇ ਸੋਹਣੇ ਰਸਤੇ ਜੌਗਰ PARK ਦੇ ਵਿੱਚ ਬਣੇ ਹੋਏ ਆ ਅਤੇ ਬਹੁਤ ਘੈਂਟ ਗੱਲਬਾਤ ਆ ਬਾਈ। ਅਤੇ ਮਨ ਨੂੰ ਮਤਲਬ ਬਹੁਤ ਵਧੀਆ ਫੀਲ ਹੋਇਆ ਵੀ ਬਹੁਤ ਸੋਹਣਾ ਕੁਦਰਤ ਆ ਜਿਹੜਾ, ਅਤੇ ਕੁਦਰਤ ਦੇ ਵਿਚਲੀਆਂ ਚੀਜ਼ਾਂ ਅਤੇ ਆਪਣੇ ਆਲੇ ਦੁਆਲੇ ਹੁੰਦੀਆਂ ਅਤੇ ਸ਼ਾਇਦ ਆਪਾਂ ਨੂੰ ਨਜ਼ਰਾਂ ਦੇ ਵਿੱਚ ਨਹੀਂ ਆਉਂਦੀਆਂ। ਅਤੇ ਬਹੁਤ ਸੋਹਣਾ ਲੱਗਿਆ ਬਾਈ। ਅਤੇ ਮੈਂ ਇਹੀ ਕਹਿ ਸਕਦਾ ਗਾ, ਤੁਸੀਂ ਮਤਲਬ ਸਵੇਰ ਦੀ ਸੈਰ ਲਈ ਵੀ ਅਤੇ ਵੈਸੇ ਘੁੰਮਣ ਲਈ ਵੀ ਅਤੇ ਜੌਗਰ PARK ਦੇ ਵਿੱਚ ਜ਼ਰੂਰ ਆਇਓ, ਬਹੁਤ ਘੈਂਟ ਗੱਲਬਾਤ ਆ ਜੀ। ਚੱਲਦੇ ਚੱਲਦੇ ਰਸਤੇ ਦੇ ਵਿੱਚ ਅਤੇ ਇੱਕ ਸਾਈਡ ਬਾਈ ਨਿਗਾਹ ਜਿੰਮ 'ਤੇ ਵੀ ਪੈ ਗਈ। ਅਤੇ ਸਵੇਰ ਦੀ ਸੈਰ ਦੇ ਵਿੱਚ ਆ ਕੇ ਤੁਸੀਂ ਆਪਦੀ ਸਿਹਤ ਨੂੰ ਅਤੇ ਆਪਦੇ ਸਰੀਰ ਨੂੰ ਆਹ ਜਿੰਮ ਦੇ ਕਰਕੇ, ਮਤਲਬ ਜਿਹੜੇ ਵੀ ਇੱਥੇ ਲੱਗੇ ਹੈਗੇ, ਉਹ ਤੁਸੀਂ ਆਪਦੀ ਸਿਹਤ ਨੂੰ ਹੋਰ ਵੀ ਵਧੀਆ ਬਣਾ ਸਕਦੇ ਹੋ। ਅਤੇ ਵਧੀਆ ਉਪਰਾਲਾ ਗਾ ਇੱਥੋਂ ਦੀ ਬਠਿੰਡਾ ਦੀ ਕਮੇਟੀ ਦਾ, ਅਤੇ ਬਹੁਤ ਸੋਹਣਾ ਕੰਮ ਕੀਤਾ ਗਾ। ਚਲੋ ਕਰਦੇ ਹਾਂ ਅੱਗੇ, ਦੇਖਦੇ ਹਾਂ ਲੋਕੇਸ਼ਨ ਹੋਰ।
ਹਾਂਜੀ ਬਾਈ, ਜਦੋਂ ਵੀ ਪਾਰਕ ਦੇ ਵਿੱਚ ਤੁਸੀਂ ਘੁੰਮਣ ਆਓ ਤਾਂ ਕੁਦਰਤ ਨੂੰ ਜਿਸ ਤਰ੍ਹਾਂ ਦੀ ਕੁਦਰਤ ਹੈ ਇਸੇ ਤਰ੍ਹਾਂ ਹੀ ਬਣਾ ਕੇ ਰੱਖਿਓ। ਅਤੇ ਇੱਕ ਛੋਟਾ ਜਿਹਾ ਸੁਨੇਹਾ ਬਾਈ ਵੱਲੋਂ, ਛੋਟਾ ਵੀਰ ਸਮਝ ਕੇ ਜ਼ਰੂਰ ਮੰਨਣਾ ਵੀ ਇੱਦਾਂ ਦੇ ਡਸਟਬਿਨ ਲੱਗੇ ਹੋਏ ਆ ਜਗ੍ਹਾ ਜਗ੍ਹਾ 'ਤੇ। ਕੁਛ ਵੀ ਤੁਸੀਂ ਖਾਂਦੇ ਪੀਂਦੇ ਹੋ ਹੈ ਨਾ, ਅਤੇ ਜੋ ਵੀ ਤੁਸੀਂ ਡਿਸਕਾਰਡ ਕਰਨਾ ਗਾ, ਕੋਈ ਪੋਲੀਥੀਨ ਵਗੈਰਾ, ਕੋਈ ਕਾਗਜ਼ ਵਗੈਰਾ, ਅਤੇ ਤੁਸੀਂ ਇਹਨਾਂ ਦੇ ਵਿੱਚ ਹੀ ਕਰਨਾ ਗਾ। ਅਤੇ ਜਿਸ ਨਾਲ ਜਿਹੜੀ ਇਸ ਦੀ ਜੌਗਰ ਪਾਰਕ ਦੀ ਲੋਕੇਸ਼ਨ ਆ ਅਤੇ ਕੁਦਰਤ ਆ, ਅਤੇ ਇਸੇ ਤਰ੍ਹਾਂ ਹੀ ਸ਼ਾਇਦ ਬਰਕਰਾਰ ਰਹੂਗੀ। ਅਤੇ ਆਪਾਂ ਹੀ ਮਤਲਬ ਇੱਥੇ ਆਨੰਦ ਲੈਣਾ ਅਤੇ ਆਪਾਂ ਹੀ ਇੱਥੇ ਸੈਰ ਸਪਾਟੇ ਕਰਨੇ ਅਤੇ ਆਪਾਂ ਹੀ ਇੱਥੇ ਸਵੇਰ ਦੀ ਸੈਰ ਕਰਨੀ ਹੈ ਅਤੇ ਅਤੇ ਆਪਾਂ ਹੀ ਇੱਥੇ ਬੈਠਣਾ ਅਤੇ ਆਪਾਂ ਹੀ ਇੱਥੇ ਖਾਣਾ। ਅਤੇ ਕਿਰਪਾ ਕਰਕੇ ਇਹ ਜਿਹੜੇ ਮਤਲਬ ਲੱਗੇ ਹੈਗੇ ਡਸਟਬਿਨ, ਇਹਨਾਂ ਦੇ ਵਿੱਚ ਹੀ ਤੁਸੀਂ ਕੁਛ ਵੀ ਤੁਸੀਂ ਕਾਗਜ਼ ਪੱਤਰ ਆਪਦਾ ਇਹਦੇ ਵਿੱਚ ਡਿਸਕਾਰਡ ਕਰ ਦਿਓ। ਸੋਹਣੇ ਵਾਤਾਵਰਨ ਨੂੰ ਅਤੇ ਕੁਦਰਤ ਨੂੰ ਅੱਜ ਨੇੜਿਓਂ ਜੌਗਰ ਪਾਰਕ ਦੇ ਵਿੱਚ ਆ ਕੇ ਦੇਖਿਆ ਅਤੇ ਮਨ ਨੂੰ ਬਹੁਤ ਸਕੂਨ ਮਿਲਿਆ। ਅਤੇ ਉਮੀਦ ਕਰਦਾ ਅੱਜ ਦੀ ਵੀਡੀਓ ਬਣਾਈ ਵੀ ਤੁਹਾਨੂੰ ਵੀ ਪਸੰਦ ਆਊਗੀ, ਅਤੇ ਵੀਡੀਓ ਨੂੰ ਲਾਇਕ ਅਤੇ ਸ਼ੇਅਰ ਬਾਈ ਜ਼ਰੂਰ ਕਰ ਦਿਓ, ਤਾਂ ਕਿ ਮਤਲਬ ਜਿਸ ਨੂੰ ਮੇਰੇ ਵਰਗੇ ਨੂੰ, ਵੀਰ ਭਾਈ ਨੂੰ ਨਹੀਂ ਵੀ ਪਤਾ ਹੁੰਦਾ ਗਾ ਬਠਿੰਡੇ ਦੀ ਜੌਗਰ ਪਾਰਕ ਦਾ, ਪਤਾ ਲੱਗ ਸਕੇ ਅਤੇ ਇੱਥੋਂ ਦੀ ਕੁਦਰਤ ਦਾ ਆਨੰਦ ਮਾਣ ਸਕੇ। ਅਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਬਣੇ ਰਹੋ P B zero ਤਿੰਨ Traveller Vlog ਨਾਲ। ਅਤੇ ਠੀਕ ਹੈ ਬਾਈ, ਓਕੇ। ਅੱਜ ਦਾ ਜਿਹੜਾ ਸਫ਼ਰ ਸੀ ਜੌਗਰ ਪਾਰਕ ਦਾ ਅਤੇ ਸੋਹਣੇ ਵਿਊ ਅਤੇ ਕੁਦਰਤ ਨੂੰ ਦਿਖਾਉਣ ਦਾ ਸਫ਼ਰ ਸੀ, ਉਮੀਦ ਕਰਦਾ ਚੰਗਾ ਲੱਗੂਗਾ। ਅਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਲੋਕੇਸ਼ਨ ਅਤੇ ਨਵੇਂ ਵਿਊ ਨਾਲ। Okay, bye.